ਲਓ ਜੀ, ਮੱਝ ਸੂਈ ਆਪਣੀ। ਇਹ ਤੁਹਾਨੂੰ ਕਲਿੱਪ 'ਚ ਦੱਸਿਆ ਹੈਗਾ ਅੱਗੇ ਵੀ ਆਪਣੀ ਮੱਝ ਰਾਤ ਸੂਣ ਵਾਲੀ ਸੀ ਤੇ ਪਰ ਇਹਨੇ ਸਾਰੀ ਰਾਤ ਲੰਘਾਤੀ, ਸਾਰਾ ਅੱਜ ਦਿਨ ਲੰਘਾਤਾ। ਅਸੀਂ ਬਾਗੇ ਸੀਗੇ ਬਠਿੰਡੇ ਦਵਾਈ ਲੈਣ, ਸਾਨੂੰ ਪਿੱਛੋਂ ਬਸ ਪੁੱਛੀ ਗਏ ਸੀ ਵੀ ਸੂਈ ਤਾਂ ਨਹੀਂ, ਸੂਈ ਤਾਂ ਨਹੀਂ, ਤੇ ਪਰ ਨਹੀਂ ਸੂਈ। ਤੇ ਡੈਡੀ ਕੋਠੇ ਤੋਂ ਬੋਲ ਮਾਰ।
ਆ ਗਿਆ ਡੈਡੀ, ਖੜ ਜਾ।
ਫੜੋ ਤੂੰ, ਮੈਂ ਫੜਦੀ ਹਾਂ।
ਕਿ ਮੈਂ ਚਾਹ ਵੀ ਨਹੀਂ ਪੀਤੀ।
ਪੀ ਲੈ ਚੱਲ। ਤੇ ਜਦੋਂ ਅਸੀਂ ਨਾ ਜਦ ਆਏ ਬਠਿੰਡਿਓ, ਜੋਤ ਸਾਨੂੰ ਅੱਡੇ ਤੋਂ ਚੜਾ ਕੇ ਲਿਆਇਆ ਤੇ ਸਾਢੇ ਤਿੰਨ ਵਾਲੀ ਬੱਸ ਤੇ ਉਤਰਿਆਂਗੇ ਅਸੀਂ। ਹੁਣ ਵੱਜ ਗਏ ਚਾਰ ਵਜੇ, ਬਸ ਪੰਜ ਕੁ ਮਿੰਟ ਰਹਿ ਗਏ। ਤੇ ਉਧਰੋਂ ਅਸੀਂ ਗੇਟ 'ਚ ਅੰਦਰ ਪੈਰ ਧਰਿਆ ਤੇ ਕੱਟਰੂ ਦੇ ਖੁਰੜੇ ਆ ਗਏ ਤੇ ਸਾਨੂੰ ਉਡੀਕਦੀ ਸੀਗੀ। ਉਹਨੂੰ ਐ ਸੀ ਵੀ ਚੱਲ ਪਿੱਛੋਂ ਬੱਚੇ ਔਖੇ ਹੋਣਗੇ ਜਵਾਕ, ਤੇ ਸਾਰੇ ਦਿਨ ਦੀ ਬਸ ਐਂ ਔਖੀ ਹੋਈ ਜਾਂਦੀ ਹੈ। ਸਾਰੀ ਰਾਤ ਟੱਪ ਗਈ, ਸਾਰਾ ਦਿਨ ਟੱਪ ਗਿਆ ਅੱਜ। ਅਸੀਂ ਤਾਂ ਉੱਥੇ ਉਹਦੀ ਫੋਨ ਕਰਕੇ ਪੁੱਛ ਲਿਆ ਕਰੀਏ ਕਿਵੇਂ ਆ ਮੱਝ, ਕਿਵੇਂ ਆ ਮੱਝ। ਤੇ ਅਸੀਂ ਤਾਂ ਜਮਾਂ ਹੀ ਬਸ ਇਹਨਾਂ ਪਰਮਾਤਮਾ ਨੂੰ ਹੀ ਪਤਾ ਹੁੰਦਾ ਵੀ। ਤੇ ਜਾਣਾ ਵੀ ਅਸੀਂ ਅੱਜ ਜ਼ਰੂਰੀ ਸੀ, ਬਠਿੰਡੇ ਤਰੀਕ ਦਿੱਤੀ ਹੋਈ ਸੀ ਤੇ ਰੱਬ ਨੇ ਸਾਡੇ ਆਇਆਂ ਤੋਂ ਹੀ ਸਵਾਈ ਹੈਗੀ ਮੱਝ। ਤੇ ਆਪਣੀ ਮੱਝ ਨੇ ਦਿੱਤਾ ਹੈਗਾ ਕੱਟਾ। ਸਾਨੂੰ ਪੂਰੀ ਉਮੀਦ ਸੀ ਐਤਕੀ ਚਲੋ ਵੀ ਹੈ ਨਾ, ਦੋ ਪਹਿਲਾਂ ਇਹਨਾਂ ਨੇ ਕੱਟੇ ਦੇ ਤੇ ਵੀ ਕੱਟੀ ਆਊਗੀ। ਚਲੋ ਕੋਈ ਨਾ, ਮੈਨੂੰ ਤਾਂ ਜਮੀ ਨਹੀਂ ਹੈਗਾ, ਮੈਨੂੰ ਤੇ ਹਰਮਨ ਡੈਡੀ ਨੂੰ ਤਾਂ ਜਮੀ ਨਹੀਂ ਆਏ ਜੇ ਕੋਈ ਵੀ ਹੈ ਨਾ, ਪਸ਼ੂ ਦੇ ਹੱਡ ਛੁੱਟ ਗਏ, ਕੋਈ ਗੱਲ ਨਹੀਂ। ਤੇ ਕੱਟੇ ਦੇ ਫੂਲ ਹੈਗਾ, ਨੀਲੀ ਰਾਵੀ ਦਾ ਕਹਿੰਦੇ ਨੇ ਕੱਟਾ। ਕੱਟੇ ਦੇ ਫੂਲ ਆਪਣੇ ਦੇ ਮੱਥੇ ਤੇ ਤੇ ਪਿਛਲੇ ਪੈਰ 'ਚ ਚਿੱਟੇ ਨੇ ਥੋੜ੍ਹੇ ਥੋੜ੍ਹੇ ਪਿਛਲੇ ਪੈਰ। ਸਾਨੂੰ ਤਾਂ ਕਰਕੇ ਐ ਸੀਗਾ ਰਾਤ ਵੀ ਹੁਣ ਸੂਗੀ ਮੱਝ। ਪਹਿਲਾਂ ਵਾਲੀਆਂ ਮੱਝਾਂ ਸਾਡੀਆਂ ਇਹ ਦੋਨੇ ਜਿਹੜੀਆਂ ਸੂਈਆਂ ਨੇਗੀਆਂ, ਚਲੋ ਪਹਿਲੀ ਤਾਂ ਸਵਾਦ ਸੀਗੀ ਹਨਾ, ਤੀਜੇ ਸੂਏ ਸੀ। ਆਪਣੀ ਇਹ ਝੋਟੀ ਵੀ ਨਾ ਪਹਿਲੇ ਸੂਏ ਸੀ, ਇਹ ਵੀ ਨੇ ਵੀ ਇੰਨਾ ਟਾਈਮ ਨਹੀਂ ਲਾਇਆ ਸੀ। ਇਹ ਤਾਂ ਵਿਚਾਰੀ ਰਾਤ ਦੀ ਔਖੀ ਹੋ ਜਾਂਦੀ ਆ, ਦਿਨ ਤੇ ਰਾਤ ਲੰਘ ਗਿਆ। ਚਲੋ ਹੁਣ ਤਾਂ ਸ਼ੁਕਰ ਹੋ ਗਿਆ ਸਾਡੇ ਆਇਆਂ ਤੋਂ ਸੂਈ ਹੈਗੀ, ਵਧੀਆ ਸੰਭਾਲ ਹੋ ਜੂਗੀ ਬੱਚਿਆਂ ਨੂੰ ਹਨਾ। ਗੰਦ ਪਿੱਲ ਚੱਕਣਾ ਵੀ ਨਹੀਂ ਆਉਂਦਾ ਹੁੰਦਾ ਪਿੱਛੋਂ। ਅਸੀਂ ਆਉਣ ਸਾਰ ਤੂੜੀ ਸਿੱਟੀ ਥੱਲੇ, ਇੱਕ ਵਾਰੀ ਰਾਤ ਵੀ ਖੰਡਾਤੀ ਸੀ ਤੂੜੀ, ਆਪਾਂ ਫਿਰ ਇਕੱਠੀ ਕਰਤੀ ਸੀ ਸਵੇਰੇ। ਤੇ ਚਲੋ ਸਾਰਾ ਕੰਮ ਫੁੱਲਿਆ ਪਿਆ ਦੇਖੋ ਜੀ, ਗੋਹਾ ਕੂੜਾ ਬੱਚਿਆਂ ਦੇ ਕਾਹਦੇ ਕੰਮ ਹੁੰਦੇ ਆ ਨਾ, ਢੇਰ ਲੱਗੇ ਪਏ ਨੇ। ਹੁਣ ਅਸੀਂ ਕਾਹਲੀ ਕਾਹਲੀ ਚਾਹ ਪੀਤੀ ਮੱਝ ਦੇ ਬਸ ਸੂੰਦੇ ਸੂੰਦੇ ਜੇ। ਤੇ ਹੁਣ ਸਾਂਭਦੇ ਆ, ਸਾਂਭ ਸੰਭਾਲ ਕਰਦੇ ਆ ਮੱਝ ਦੀ। ਗੋਹੇ ਦੇ ਬੱਠਲ ਭਰਦੀ ਸੀਗੀ ਮੈਂ, ਗੋਹਾ ਸਿੱਟ ਦਿਆਂਗੇ, ਫੇਰ ਕਰਾਂਗੇ ਕੋਈ ਕੰਮ ਧੰਦਾ ਹੋਰ। ਗੁੜ ਆਪਾਂ ਲਾ ਤਾ ਕੱਟੇ ਦੇ ਇੱਕ ਵਾਰੀ ਤੇ ਮੱਝ ਨੂੰ ਹੁਣ ਧਰਦੇ ਹਾਂ ਆਪਾਂ ਗੁੜ ਤੇ ਵੜੇਵੇਂ। ਵੜੇਵੇਂ ਆਪਾਂ ਰਾਤ ਮੰਗਵਾ ਕੇ ਰੱਖ ਲਏ ਸੀਗੇ। ਚਲੋ ਜੀ, ਫਿਰ ਮਿਲਦੇ ਆ। ਲੈ ਪਿਛਲੇ ਨੂੰ ਜਾਂਦਾ ਭੱਜਿਆ।
ਉਹ ਉਹ ਪੁਰਾਣੇ ਵੱਧ ਲੰਮੇ ਨੇ, ਪੁਰਾਣੇ ਨੂੰ ਫੜਾ, ਪੁਰਾਣੇ ਨੂੰ ਕਿੱਥੇ?
ਆਹ ਫੜ ਲੈ ਪਹਿਲਾਂ, ਲੈ
ਰੂਬੀ ਉਰੇ।
ਫੜ ਲੈ।
ਕਿੱਧਰ ਜਾਂਦੀ ਆ ਤੂੰ?
ਤੂੰ ਰਾਤ ਨੂੰ ਕਿੱਧਰ ਜਾਂਦੀ ਐ ਬਾਹਰ?
ਉਰੇ ਆ। ਚੱਲ ਇੱਧਰ। ਤੁਰ ਪਈ ਉਧਰ ਮੂੰਹ ਚੱਕ ਕੇ।
ਜੇਰ ਪੈ ਗਈ ਜੀ ਆਪਣੀ ਮੱਝ ਦੀ, ਚਾਰ ਵਜੇ ਸੂਈ ਸੀਗੀ, ਸੱਤ ਵਜੇ ਜੇਰ ਪੈ ਗਈ। ਤੇ ਪਹਿਲਾਂ ਨਾ ਆਪਣੀ ਮੱਝਾਂ ਦੂਜੀਆਂ ਦੇ ਝੋਟੀਆਂ ਦੇ ਵਾਹਵਾ ਟਾਈਮ ਤੋਂ ਪੈਂਦੀ ਹੁੰਦੀ ਸੀਗੀ। ਐਤਕੀ ਆਪਾਂ ਬੋਹੜ ਦੇ ਪੱਤੇ ਖਵਾਏ ਸੀ ਝੋਟੀ ਨੂੰ। ਬੋਹੜ ਦੇ ਪੱਤਿਆਂ ਨਾਲ ਤਿੰਨ ਘੰਟਿਆਂ ਤੋਂ ਹੀ ਜੇਰ ਪੈ ਗਈ ਵਧੀਆ ਸਹੀ। ਇੱਕ ਵਾਰੀ ਉਹ ਤਾਂ ਪਹਿਲਾਂ ਚੰਗਾਤਾ ਸੀ ਆਪਾਂ ਕੱਟੇ ਨੂੰ, ਤੇ ਚੋਂਦਾ ਗਾ ਵਧੀਆ। ਹੁਣ ਫੇਰ ਦੁੱਧ ਪਿਆ ਦਿੰਦੇ ਆਪਾਂ। ਹੁਣ ਜੇਰ ਪੈ ਗਈ ਤੇ ਥੋੜਾ ਜਿਹਾ ਬਸ ਆਪਾਂ ਕਿੱਲੇ ਜੇ ਕੱਢ ਦਾਂਗੇ ਥਣਾਂ ਚੋਂ, ਥੋੜਾ ਜਿਹਾ ਦੁੱਧ ਕੱਢਾਂਗੇ, ਸਾਰਾ ਨਹੀਂ ਕੱਢਦੇ। ਚੱਲ ਰੂਬੀ ਚੱਲ ਪਰੇ।
ਉਹ ਪਰਾਂ ਉਹਨਾਂ ਦੇ ਫੜਾ, ਪਰਾਂ ਤੋਂ ਟੇਢਾ ਜਿਹਾ ਹੋ ਜੂ ਬੱਗੇ ਵਾਲੀ ਮੈਂ ਮੰਗ ਥਣ।
ਹਾਂ, ਉਹ ਵੀ ਫੜਾਉਂਗੀ।
ਉਹ ਪਰਾਂ ਵਾਲੇ ਪਹਿਲੀ ਵੱਡੇ ਨੇ।
ਆਪ ਹੀ ਉੱਧਰ ਜਾਂਦਾ, ਮੂਹਰਲਾ ਫੜਦਾ ਨਹੀਂ।
ਹਾਂ, ਫਿਰ ਉਧਰਲੇ ਥਣ ਟੇਢੇ ਜਿਹੇ ਹੋ ਗਏ ਨੇ।
ਲੈ, ਇਹ ਜਿਹੜਾ ਫੜਾਓ ਨਹੀਂ ਫੜਦੇ ਹੁੰਦੇ ਇਹ ਝੋਟੇ।
ਪਤਾ ਗਿਆ।
ਲੈ
ਤੈਨੂੰ ਕੋੜ ਤੇ
ਚੱਲ ਵੀ
ਔਰੇ ਨਵੇਂ ਤੋਂ ਨਵੇਂ ਤੋਂ ਕੇ ਚਲੋ।
ਵੜਦੀ ਹੈ, ਫੜਦੀ ਨਹੀਂ ਆ ਗਈ।
ਮੂੰਹ।
ਇਹਨੂੰ ਗੋਚ ਪਾੜਾ ਇਹਨਾਂ ਦੇ ਘਰ ਤੋਂ ਰੂਬੀ ਨੂੰ
ਚਲ।
ਜੀ। ਹੁਣ ਟਾਈਮ ਹੋ ਗਿਆ ਅੱਠ ਵਜੇ ਦਾ। ਹੁਣ ਆਪਣੇ ਸਾਰੇ ਕੰਮ ਨਿਬੜੇ ਨੇਗੇ ਤੇ ਬਸ ਆਪਾਂ ਕੋਈ ਖਾਸ ਵੀਡੀਓ ਹੋਰ ਨਹੀਂ ਬਣਾਈ ਆਪਾਂ, ਕਿਉਂਕਿ ਮੱਝ ਸੂਈ ਸੀ ਨਾ, ਮੱਝ ਦੀ ਹੀ ਵੀਡੀਓ ਬਣਾਈ ਆ ਆਪਾਂ, ਤੁਹਾਡੇ ਨਾਲ ਸ਼ੇਅਰ ਕੀਤੀ ਆ। ਪਲੀਜ਼ ਫੁੱਲ ਵਾਚ ਕਰਿਓ ਜੀ। ਤੇ ਟਾਈਮ ਹੋ ਗਿਆ ਅੱਠ ਵਜੇ ਦਾ, ਹੁਣ ਪੈਂਦੇ ਆਂਗੇ। ਤੇ ਅਸੀਂ ਨਾ ਸਵੇਰ ਦੇ ਸਾਢੇ ਚਾਰ ਵਜੇ ਦੇ ਉੱਠੇ ਹੋਏ ਆਂਗੇ। ਸਾਢੇ ਚਾਰ ਵਜੇ ਉੱਠ ਕੇ ਅਸੀਂ ਇੱਧਰ ਫਿਰ ਬਠਿੰਡੇ ਜਾਣਾ ਹੁੰਦਾ, ਸਾਢੇ ਚਾਰ ਵਜੇ ਉੱਠਣਾ ਪੈਂਦਾ ਸਾਨੂੰ ਉਹਦੇ, ਕਿਉਂਕਿ ਫਿਰ ਛੇ ਵਜੇ ਤੱਕ ਕੰਮ ਕਰਦੇ ਹਾਂ ਜਾ ਕੇ। ਫਿਰ ਦੂਸਰੇ ਪਿੰਡ ਤੋਂ ਅਸੀਂ ਸਾਢੇ ਛੇ ਵਜੇ ਬੱਸ 'ਤੇ ਚੜ੍ਹ ਜਾਂਦੇ ਹੈਗੇ ਅਤੇ ਤਾਂ ਜਾ ਕੇ ਉੱਥੇ ਅੱਠ ਸਾਢੇ ਅੱਠ ਵਜੇ ਨੂੰ ਪਹੁੰਚਿਆ ਜਾਂਦਾ ਹੈਗਾ। ਅਤੇ ਅੱਜ ਮੈਂ ਕੁਛ ਤਾਂ ਆਪਾਂ ਬੀਬੀ ਦੇ ਰਿਪੋਰਟਾਂ ਦੀ ਤਰੀਕ ਲੈਣ ਗਏ ਸੀਗੇ, ਉਹਨਾਂ ਦੀ ਲੈਣੀ ਸੀ ਅੱਜ ਤਰੀਕ। ਕੁਛ ਮੈਂ ਆਪਣੀ ਦਵਾਈ ਲੈਣ ਗਈ ਸੀ, ਮੇਰੇ ਗੋਡੇ ਵਾਲੇ ਦੁਖਦੇ ਹੈਗੇ, ਉਹ ਆਪਾਂ ਤੁਹਾਡੇ ਨਾਲ ਕਦੇ ਫੇਰ ਸ਼ੇਅਰ ਕਰਾਂਗੇ ਵੀਡੀਓ। ਅਤੇ ਦਵਾਈ ਆਪਾਂ ਲੈ ਆਏ, ਇੱਕ ਵਾਰੀ ਮਹੀਨੇ ਹੀ ਦੇਤੀ, ਹਾਂ ਪੰਦਰਾਂ ਦਿਨਾਂ ਹੀ ਦੇਤੀ ਉਹਨਾਂ ਨੇ ਮੈਨੂੰ ਦਵਾਈ। ਐਕਸਰੇ ਵਗੈਰਾ ਕਰੇ ਨੇ, ਮੇਰੇ ਪੈਰ ਅਤੇ ਗੋਡੇ ਬਹੁਤ ਦੁਖਦੇ ਨੇ, ਦਰਦ ਕਰਦੇ ਨੇਗੇ ਅਤੇ ਪ੍ਰੋਬਲਮ ਉਹਨਾਂ ਨੇ ਕੁਛ ਜ਼ਿਆਦਾ ਹੀ ਦੱਸਤੀ ਅਤੇ ਉਹਦੀ ਕੁਛ ਸੋਚ ਜਿਹੀ ਲੱਗੀ ਪਈ ਹੈਗੀ ਵੀ ਜੇ ਨਾ ਸਹੀ ਹੋਏ ਕਹਿੰਦੇ ਦਵਾਈ ਨਾਲ ਵੀ ਆਪਰੇਸ਼ਨ ਕਰਨਾ ਹੀ ਪੈ ਸਕਦਾ ਗਾ। ਬਸ ਮੈਂ ਦਿਮਾਗ ਹੀ 'ਤੇ ਗੱਲ ਜਿਹੀ ਨਹੀਂ ਲਿਆਂਦੀ ਉਹਦੀ ਤਾਂ ਮੈਂ ਨਹੀਂ, ਫਿਰ ਮੈਨੂੰ ਟੈਨਸ਼ਨ ਜਿਹੀ ਹੋ ਜੂਗੀ ਜ਼ਿਆਦਾ। ਚਲੋ ਇੱਕ ਵਾਰੀ ਦਵਾਈ ਖਾ ਕੇ ਦੇਖਾਂਗੇ। ਜਮੀ ਨਹੀਂ ਤੁਰਿਆ ਜਾਂਦਾ ਮੈਥੋਂ ਤਾਂ, ਜਮੀ ਜੁੜ ਜਾਂਦੀ ਹੈਗੀ। ਹੱਥ ਨੇ ਅੱਠ ਵਜੇ ਤੱਕ ਕੰਮ ਕਰਕੇ ਮੈਂ ਮਸਾਂ ਡਿੱਗਦੀ ਹਾਂ। ਦੋ ਘੰਟੇ ਹੁੰਦੇ ਆ ਸ਼ਾਮ ਨੂੰ ਕੰਮ, ਦੋ ਘੰਟਿਆਂ 'ਚ ਕੰਮ ਕਰਕੇ ਨਾ ਇਹ ਹੋ ਜੂਗਾ ਵੀ ਕਿਹੜੇ ਵੇਲੇ ਬਸ ਗੋਡਿਆਂ ਨੂੰ ਆਰਾਮ ਦੇ ਲਾਂ।
ਤੇ ਇਹੀ ਸਵੇਰੇ ਹੁੰਦਾ ਗਾ, ਦਸ ਸਾਢੇ ਦਸ ਹੋ ਜਾਂਦੇ ਆਪਣੇ ਕੰਮ ਧੰਦੇ ਕਰਦਿਆਂ ਨੂੰ। ਉਸ ਤੋਂ ਬਾਅਦ ਮੈਨੂੰ ਨਹੀਂ ਐ ਹੁੰਦਾ ਵੀ ਮੈਂ ਜੇ ਪਵਾਂ ਨਾ ਮੰਜੇ 'ਤੇ, ਮੈਂ ਕੋਈ ਕੰਮ ਕਰ ਲੂੰਗੀ। ਇੱਕ ਵਾਰੀ ਐਂ ਲੱਗੂ ਵੀ ਡਿੱਗ ਜਾ, ਬਸ ਲੱਤਾਂ ਸਿੱਧੀਆਂ ਕਰ ਲਾਂ। ਤੇ ਅੱਜ ਆਪਾਂ ਆਪਦੀ ਦਵਾਈ ਲੈਣ ਦਿਖਾ ਕੇ ਆਵਾਂਗੇ, ਗੋਡੇ ਐਕਸਰੇ ਕੀਤੇ ਉਹਨਾਂ ਨੇ। ਤੇ ਤੇ ਹੁਣ ਆਪਾਂ ਸਾਰੇ ਕੰਮ ਨਿਬੇੜ ਲਏ, ਮੱਝ ਦਾ ਆਪਣੀ ਦਾ ਕੰਮ ਨਿਬੜ ਗਿਆ, ਤੁਹਾਨੂੰ ਦਿਖਾਉਣੇ ਆ। ਜਦੋਂ ਚਾਰ ਵਜੇ ਪਾਣੀ ਪਿਆ ਆਪਾਂ ਮੱਝਾਂ ਨੂੰ, ਉਦੋਂ ਇਹ ਵਿਚਾਰੀ ਤਿਹਾਈ ਸੀਗੀ ਪਾਣੀ ਦੀ ਉਦੋਂ, ਪਰ ਇਹਦੇ ਤਾਂ ਫਿਰ ਜਰਮ ਦੇ ਰਹੀ ਸੀਗੀ ਇਹ ਕੱਟਰੂ ਨੂੰ, ਤਾਂ ਕਰਕੇ ਪੀਤਾ ਨਹੀਂ। ਹੁਣ ਰੱਜ ਕੇ ਪਾਣੀ ਪੀਤਾ ਗਾ ਤੇ ਹੁਣ ਸਾਰਾ ਕੰਮ ਨਿਬੜ ਗਿਆ। ਰਾਤ ਦੀ ਵਿਚਾਰੀ ਥੱਕੀ ਹੋਈ ਸੀਗੀ, ਬਹਿ ਗਈ ਇਹ ਵੀ ਹੁਣ ਸ਼ਾਂਤੀ ਨਾਲ। ਤੇ ਤੂੜੀ ਆਪਾਂ ਸਾਰਾ ਗਿੱਲਾ ਸਿੱਲਾ ਇਕੱਠਾ ਕਰਕੇ ਤੇ ਜੇਰ ਦਾ ਕੰਮ ਨਿਬੜ ਗਿਆ ਸਾਰਾ, ਸੁੱਟ ਤਾ ਆਪਾਂ, ਗਿੱਲਾ ਸੁੱਕਾ ਕਰਤਾ, ਹੇਠਾਂ ਹੋਰ ਤੂੜੀ ਖੰਡਾਤੀ। ਤੇ ਉਹ ਬੈਠਾ ਇਹਦਾ ਕੱਟਾ, ਦੇਖੋ ਫੂਲ ਬਹੁਤ ਵੱਡਾ ਇਹਦਾ, ਸਾਰਾ ਮੱਥਾ ਹੀ ਚਿੱਟਾ। ਮੈਨੂੰ ਤਾਂ ਹਾਸੀ ਨਿਕਲੀ ਜਾਂਦੀ ਦੇਖ ਦੇਖ ਕੇ, ਮੈਂ ਤਾਂ ਸਾਰਾ ਮੱਥਾ ਹੀ ਚਿੱਟਾ ਕਰਾ ਲਿਆ। ਤੇ ਬੈਠੇ ਨੇ ਵਿਚਾਰੇ, ਤੇ ਇਹ ਮੱਝਾਂ ਵੀ ਆਰਾਮਦਾਰੀ ਨਾਲ ਬੈਠੀਆਂ। ਹੁਣ ਇੱਕ ਵਾਰੀ ਨਾ ਠੰਡ 'ਚ ਤਾਂ ਪਸ਼ੂ ਵਧੀਆ ਮੁਟਕੀ ਜਿਹੀ ਮਾਰ ਕੇ ਬਹਿ ਜਾਂਦੇ ਨੇ। ਇਹ ਬੈਠੇ ਨੇਗੇ ਆਪਣੇ ਇੱਧਰ ਦੂਸਰੇ ਰੌਣੇ ਪਾਉਣੇ ਵੱਡੇ ਕੱਟੇ ਆਪਣੇ। ਤੇ ਚਲੋ ਜੀ, ਹੁਣ ਆਪ ਵੀ ਆਰਾਮਦਾਰੀ ਕਰ ਦਿਆਂਗੇ। ਸਾਢੇ ਚਾਰ ਵਜੇ ਦੇ ਉੱਠੇ ਹੋਇਆ ਸਵੇਰ ਦੇ, ਹੁਣ ਆਏ ਹੋਇਆ ਪਿਆ ਗਾ ਵੀ ਕਦੋਂ ਲੱਤਾਂ ਉਛਾਲ ਲਈਏ ਮੰਜੇ ਤੇ ਪੈ ਕੇ। ਚਲੋ ਜੀ, ਵੀਡੀਓ ਦਾ ਆਪਾਂ ਕਰਦੇ ਹਾਂ ਹੁਣ ਇੱਥੇ ਐਂਡ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੇਕਰ ਵੀਡੀਓ ਵਧੀਆ ਲੱਗੀ। ਤੇ
ਹਾਂ।
ਧੰਨਵਾਦ ਜੀ।